ਹੈਗੀ ਆ, ਅਹ, ਕੀ ਸਾਰਾ ਸਮਾਚਾਰ ਹੈ?
ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅੱਜ ਕੱਲ੍ਹ ਅਸੀਂ ਮੁਹਿੰਮ ਚਲਾਈ ਹੈ, ਜਿਹੜੇ ਸਾਡੇ ਪੁਰਾਣੇ ਮੁਲਜ਼ਮ ਹੈ, ਭਗੌੜੇ ਹਨ ਤਿੰਨ ਸੌ ਉਨਾਸੀ ਬੀ ਦੇ ਅਤੇ ਆਰਮਜ਼ ਐਕਟ ਦੇ ਜਿਹੜੇ ਭਗੌੜਿਆਂ ਨੂੰ ਨੱਥ ਪਾਉਣ ਦੇ ਲਈ, ਸੋ ਅਸੀਂ ਪੈਟਰੋਲਿੰਗਾਂ, ਗਸ਼ਤਾਂ ਤੇਜ਼ ਕੀਤੀਆਂ ਹੋਈਆਂ। ਸੋ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਕੱਲ੍ਹ ਸਾਡੇ ਐਸਆਈ ਸਰਦਾਰਾ ਸਿੰਘ ਜਿਹੜੇ ਚੰਨੂਵਾਲਾ ਰੋਡ ਤੋਂ, ਜਿਨ੍ਹਾਂ ਨੂੰ ਬੜੀ ਕਾਮਯਾਬੀ ਹਾਸਲ ਮਿਲੀ, ਜਿਨ੍ਹਾਂ ਨੂੰ ਦੋ ਸ਼ਖਸ ਜਿਹੜੇ ਉਹਨਾਂ ਨੇ ਕਾਬੂ ਕੀਤੇ, ਜਿਨ੍ਹਾਂ ਦੇ ਕੋਲੋਂ ਇੱਕ ਜਿਹੜਾ ਮੁਹੰਮ ਤਿੰਨ ਸ਼ਖਸ ਕਾਬੂ ਕੀਤੇ, ਜਿਨ੍ਹਾਂ ਦੇ ਦੋ ਸ਼ਖਸ ਦੇ ਕੋਲੋਂ, ਮੁਹੰਮਦ ਸ਼ਫੀਕ ਜਿਹੜਾ ਮਲੇਰਕੋਟਲੇ ਦਾ ਰਹਿਣ ਵਾਲਾ ਹੈ, ਉਸ ਦੇ ਕੋਲੋਂ ਇੱਕ ਜਿਹੜਾ ਬੱਤੀ ਬੋਰ ਦਾ ਜਿਹੜਾ ਹੈਗਾ ਪਿਸਟਲ ਅਤੇ ਚਾਰ ਰੌਂਦ ਜਿੰਦਾ ਜਿਹੜੇ ਉਹ ਬਰਾਮਦ ਹੋਏ ਅਤੇ ਜਿਹੜਾ ਦੂਸਰਾ ਮੁਲਜ਼ਮ ਸੀਗਾ, ਉਹਨਾਂ ਦੇ ਕੋਲੋਂ ਜਿਹੜੀ ਹੈਗੀਆਂ ਕਾਫੀ ਮਾਤਰਾ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿਹੜੀਆਂ ਗੋਲੀਆਂ ਜਿਹੜੀਆਂ ਸਾਨੂੰ ਉਹ ਬਰਾਮਦ ਹੋਈਆਂ। ਸੋ ਇਹ ਨਸ਼ਾ ਵੇਚਣ ਦਾ ਵੀ ਕੰਮ ਕਰਦੇ ਹਨ ਅਤੇ ਪੁਰਾਣੇ ਜਿਹੜੇ ਇਹਨਾਂ ਦੇ ਉੱਪਰ ਕਾਫੀ ਜਿਹੜੇ ਮੁਕੱਦਮੇ ਦਰਜ ਹਨ ਅਤੇ ਇਹਨਾਂ ਦੇ ਉੱਪਰ ਆਰਮਜ਼ ਐਕਟ ਦੇ ਵੀ ਜਿਹੜੇ ਮੁਕੱਦਮੇ ਦਰਜ ਹਨ। ਸੋ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਦੇ ਉੱਪਰ ਦੋ ਸੌ ਛਿਆਲੀ ਨੰਬਰ ਮੁਕੱਦਮਾ ਜਿਹੜਾ ਅਸੀਂ ਕੱਲ੍ਹ ਬਾਈ ਇਕਾਹਠ ਪਚਾਸੀ ਅਤੇ ਪੱਚੀ ਛੇ ਸੱਤ ਆਰਮਜ਼ ਐਕਟ ਦਾ ਜਿਹੜਾ ਅਸੀਂ ਦਰਜ ਰਜਿਸਟਰ ਬਾਘਾ ਪੁਰਾਣਾ ਵਿਖੇ ਕੀਤਾ ਗਿਆ। ਇਹਦੀ ਤਫਤੀਸ਼ ਜਾਰੀ ਹੈ। ਤਫਤੀਸ਼ ਦੇ ਦੌਰਾਨ ਅਸੀਂ ਅੱਜ ਜਿਹੜਾ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਸੀ। ਪੇਸ਼ ਅਦਾਲਤ ਕਰਨ ਤੋਂ ਬਾਅਦ ਜਿਹੜਾ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਜਿਹੜਾ ਸਾਨੂੰ ਦੋ ਦਿਨ ਦਾ ਹਾਸਲ ਹੋਇਆ, ਸੋਮਵਾਰ ਨੂੰ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ। ਸੋ ਇਹਨਾਂ ਦੀ ਪੁੱਛਗਿੱਛ ਜਾਰੀ ਹੈ, ਕਿੱਥੋਂ ਕਿੱਥੋਂ ਨਸ਼ਾ ਲੈ ਕੇ ਆਉਂਦੇ ਹੈ ਅਤੇ ਵੈਪਨ ਹੈ ਜਿਹੜਾ ਇਹਨਾਂ ਨੇ ਨਾਮ ਲਿਆ ਕਿ ਨੰਨੂ ਨਾਮ ਦਾ ਵਿਅਕਤੀ ਹੈ ਜਿਹੜਾ ਫਿਰੋਜ਼ਪੁਰ ਤੋਂ, ਜਿਹੜਾ ਮੈਂ ਵੈਪਨ ਜਿਹੜਾ ਉਹਦੇ ਕੋਲੋਂ ਸੇਲ ਪਰਚੇਜ਼ ਕੀਤਾ ਹੋਇਆ। ਸੋ ਅਸੀਂ ਉਹਨੂੰ ਡੂੰਘਾਈ ਦੇ ਵਿੱਚ ਜਾ ਕੇ ਪਿੱਛੇ ਤੱਕ ਪੜਤਾਲ ਕਰਕੇ ਜਿਹੜੀ ਵੀ ਅਗਲੀ ਕਾਰਵਾਈ ਅਮਲ 'ਚ ਲਿਆਂਦੇ।
ਇਹਨਾਂ ਦੇ ਕੋਈ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ?
ਹਾਂਜੀ, ਇਹਨਾਂ ਦੇ ਉੱਪਰ ਪਹਿਲਾਂ ਵੀ ਜਿਹੜੇ ਅ, ਮਾਮਲੇ ਕਾਫੀ ਦਰਜ ਨੇ, ਛੇ ਛੇ ਸੱਤ ਸੱਤ ਪਰਚੇ ਦਰਜ ਨੇ ਤਿੰਨ ਸੌ ਸੱਤ ਦੇ, ਪੱਚੀ ਸਤਾਈ ਚੁਰੰਜਾ ਉਣਾਹਠ ਦੇ ਦਰਜ ਨੇ ਅਤੇ ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ ਵੀ ਇਹ ਜਿਹੜਾ ਹੁਣੇ ਚਾਰ ਪੰਜ ਦਿਨ ਪਹਿਲਾਂ ਹੀ ਜੇਲ੍ਹ ਦੇ ਵਿੱਚੋਂ ਜਿਹੜਾ ਮਲੇਰਕੋਟਲੇ ਦਾ ਜਿਹੜਾ ਹੈਗਾ ਮੁਹੰਮਦ ਸ਼ਫੀਕ ਇਹ ਹੁਣੇ ਆਇਆ ਅਤੇ ਦੂਸਰਾ ਜਿਹੜਾ ਗੁਰਜੈਪਾਲ ਹੈ, ਉਹਦੇ ਉੱਪਰ ਵੀ ਕਾਫੀ ਮੁਕੱਦਮੇ ਦਰਜ ਨੇ ਅਤੇ ਗੁਰਪ੍ਰੀਤ ਗੋਪੀ ਹੈ ਜਿਹੜਾ, ਉਸ ਦੇ ਉੱਪਰ ਵੀ ਲੁਧਿਆਣਾ ਸਦਰ ਵਿਖੇ ਇੱਕ ਮੁਕੱਦਮਾ ਦਰਜ ਹੈ। ਇਹ ਲੜਾਈਆਂ ਦਾ ਹੀ ਜ਼ਿਆਦਾ ਮੇਨ ਜਿਹੜਾ ਕੰਮ ਕਰਦੇ ਹਨ, ਗੈਂਗਸਟਰ ਐਕਟੀਵਿਟੀਆਂ ਦੇ ਵਿੱਚ ਹਿੱਸਾ ਲੈਂਦੇ ਹਨ। ਸੋ ਅਸੀਂ ਇਹਨਾਂ ਦੀ ਅੱਜ ਸੀਆਈਏ ਜਾ ਕੇ ਹੋਰ ਵਧੇਰੇ ਪੁੱਛ ਪੜਤਾਲ ਕਰਾਂਗੇ।
ਕਿੱਥੋਂ ਦੇ ਰਹਿਣ ਵਾਲੇ ਜੀ ਵੈਸੇ?
ਇਹ ਜਿਹੜਾ ਮੁਹੰਮਦ ਸ਼ਫੀਕ ਹੈ, ਮਲੇਰਕੋਟਲੇ ਦਾ ਰਹਿਣ ਵਾਲਾ ਹੈ ਤੇ ਇਹ ਜਿਹੜਾ ਦੂਸਰਾ ਇੱਕ ਛੋਟੇ ਘਰ ਦਾ ਰਹਿਣ ਵਾਲਾ ਹੈ ਅਤੇ ਇੱਕ ਆਪਣੇ ਬੱਧਨੀ ਕਲਾਂ ਦਾ ਰਹਿਣ ਵਾਲਾ।
ਇਹਦੇ 'ਚ ਹੋਰ ਬੰਦੇ ਵੀ ਸ਼ਾਮਲ ਹੋ ਸਕਦੇ ਆ ਜੀ?
ਹਾਂਜੀ, ਇਹਦੇ ਵਿੱਚ ਬਿਲਕੁਲ ਹੋਰ ਬੰਦੇ ਸ਼ਾਮਲ ਹੋਣਗੇ, ਕਿਉਂਕਿ ਜਿਵੇਂ ਮੈਂ ਦੱਸਿਆ ਕਿ ਜਿਹੜਾ ਵੈਪਨ ਇਹਨਾਂ ਨੇ ਫਿਰੋਜ਼ਪੁਰ ਤੋਂ ਜਿਹੜਾ ਪਰਚੇਜ਼ ਕੀਤਾ ਹੈ, ਨੰਨੂ ਨਾਂ ਦਾ ਵਿਅਕਤੀ ਹੈ ਜਿਹੜਾ, ਅਸੀਂ ਉਹਨੂੰ ਵੀ ਫੜਨ ਦੀ ਪੂਰੀ ਕੋਸ਼ਿਸ਼ ਕਰਾਂਗੇ ਅਤੇ ਜਿਹੜਾ ਬਾਕੀ ਉਨੱਤੀ ਦੇ ਵਿੱਚ ਅਸੀਂ ਇਹਦੇ ਮੁਲਜ਼ਮ ਜਿਹੜੇ ਨਾਮਜ਼ਦ ਕਰਨੇ, ਜਿਨ੍ਹਾਂ ਤੋਂ ਇਹ ਜਿਹੜਾ ਗੋਲੀਆਂ ਵਗੈਰਾ ਖਰੀਦ ਕੇ ਅੱਗੇ ਜਿਹੜੀ ਵੇਚਦੇ ਆ, ਅਸੀਂ ਉਹਨਾਂ ਮੁਲਜ਼ਮਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਵਾਂਗੇ।